ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਪਰਿਵਾਰ ਤੱਕ, ਹਰੇਕ ਗੁਰਦੁਆਰਾ ਸਾਹਿਬ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ ਜਿੱਥੇ ਪਾਲਕੀ ਸਾਹਿਬ ਦੀ ਲੋੜ ਹੈ। ਹਾਂ,
ਬਾਕੀ ਇਹ ਟਾਇਰ ਥੋੜਾ ਜਿਹਾ ਨਾ ਆਪਾਂ ਚਾਰ ਪੰਜ ਇੰਚ ਅੰਦਰ ਰੱਖਿਆ ਵੀ ਜੇ ਸੰਗਤ ਦਾ ਪੈਰ ਇੱਥੇ ਹੋਵੇ ਤਾਂ ਟਾਇਰ ਨਾਲੋਂ ਫਰਕ ਫੇਰ ਵੀ ਗਿੱਠ ਡੇਢ ਗਿੱਠ ਦਾ ਰਹਿੰਦਾ।
ਠੀਕ ਹੈ। ਹੂੰ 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 ਸਹੀ, ਕਈ ਵਾਰ ਭੀੜ ਹੁੰਦੀ ਹੈ ਤਾਂ ਉਹ ਹੂੰ ਹੂੰ ਤੁਸੀਂ ਤੇ ਸਿੰਦਾ ਬਾਈ ਹਰ ਵਾਰ ਕੁਛ ਨਾ ਕੁਛ ਨਵਾਂ ਕਰਦੇ ਹੋ।
ਆ ਭੀੜ ਜਾਂ ਧੱਕਾ ਧੁੱਕਾ ਪੈ ਜੇ ਕੁਛ ਹੋ ਜੇ।
ਆਹ ਦੇਖੋ, ਇਹ ਫੁੱਲ ਵੀ ਮੈਂ ਕਦੇ ਨਹੀਂ ਦੇਖੇ ਤੇ ਆਹ ਵਾਲਾ ਫੁੱਲ ਵੀ ਉਹਨਾਂ ਨੇ ਕਦੇ ਨਹੀਂ ਲਾਇਆ। ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸਪੋਰਟ ਕਰਦੇ ਹੋ ਤੁਸੀਂ ਬਈ, ਹੈ ਨਾ। ਤੇ ਅੱਜ ਪਾਲਕੀ ਸਾਹਿਬ ਡਿਲੀਵਰੀ ਦਿੱਤੀ ਅੰਕਲ ਜੀ ਹੋਰਾਂ ਨੇ, ਤੇ ਅੰਕਲ ਜੀ ਹੋਰੀ ਆਏ ਨੇ ਪਾਲਕੀ ਸਾਹਿਬ ਲੈਣ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਾਲਕੀ ਸਾਹਿਬ ਕਿਵੇਂ ਲੱਗੀ ਤੇ ਇਸ ਬਾਰੇ ਕਿੰਨਵੀਂ ਪਾਲਕੀ ਲੈ ਕੇ ਜਾ ਰਹੇ ਨੇ। ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ ਅੱਜ ਆਪਾਂ ਪਾਲਕੀ ਸਾਹਿਬ ਦੀ ਡਿਲੀਵਰੀ ਲੈ ਕੇ ਜਾ ਰਹੇ ਹਾਂ ਅੰਕਲ ਜੀ ਹੋਰਾਂ ਤੋਂ, ਹਨਾ ਜੀ। ਤੇ ਆਪਾਂ ਇਹ ਮੈਂ ਸੁਣਿਆ ਸ਼ਾਇਦ ਤੁਸੀਂ ਪਹਿਲਾਂ ਹੀ ਪਾਲਕੀ ਸਾਹਿਬ ਲੈ ਗਏ ਸੀਗੇ। ਹਾਂਜੀ ਹਾਂ। ਤੇ ਪਹਿਲਾਂ ਆਪਾਂ ਕਿੰਨੀ ਵਾਰ ਪਾਲਕੀ ਸਾਹਿਬ ਲੈ ਗਏ ਅੰਕਲ ਜੀ ਕੋਲੋਂ?
ਸਤਿਕਾਰਯੋਗ
ਹਾਂਜੀ।
ਸਾਡੇ ਸਾਰੋਂ ਨਿਵਾਸੀ ਸਾਰੀ ਸੰਗਤ ਔਰ ਸਾਡੇ ਸਤਿਕਾਰਯੋਗ ਸਤ ਸਤਿਕਾਰਯੋਗ ਜਰਨੈਲ ਸਿੰਘ ਜੀ ਸਾਰੋਂ ਵਾਲੇ, ਉਹਨਾਂ ਦਾ ਅਸੀਂ ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿੰਨੇ ਕੁ ਗੁਣ ਪਾਲਕੀ ਚ ਪਾਉਣੇ ਸੀ ਉਹ ਉਸ ਉਹਨਾਂ ਗੁਣਾਂ ਤੋਂ ਦੋ ਗੁਣਾ ਵੱਧ ਗੁਣ ਪਾਏ ਇਹਨਾਂ ਨੇ। ਸੋ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਨੌਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਇਹ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਸੋ ਅਸੀਂ ਸਰਦਾਰ ਜਰਨੈਲ ਸਿੰਘ ਵੱਲੋਂ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਸਾਡੇ ਸਤਿਕਾਰਯੋਗ ਸਾਡੇ ਪ੍ਰਧਾਨ ਵੱਡਾ ਗੁਰਦੁਆਰਾ ਸਿੰਘ ਸਭਾ ਸਨੌਰ ਦੇ ਪ੍ਰਧਾਨ ਸਾਹਿਬ ਜਥੇਦਾਰ ਗੁਰਮੇਲ ਸਿੰਘ ਜੀ, ਜਿਹੜੇ ਆਪਣੀ ਤਨਦੇਹੀ ਦੇ ਨਾਲ ਇਹ ਸੇਵਾ ਨਿਭਾ ਰਹੇ ਆ। ਸਾਡੇ ਸਤਿਕਾਰਯੋਗ ਸਾਧ ਸੰਗਤ ਵੱਲੋਂ ਕਰੀਬ ਸੌ ਸਾਲ ਦੇ ਕਰੀਬ ਹੋ ਗਏ ਜੋ ਨਗਰ ਕੀਰਤਨ ਸਨੌਰ ਦੇ ਚੁਫੇਰੇ ਪਰਿਕਰਮਾ ਕਰਦਾ। ਸਾਧ ਸੰਗਤ ਜੀ, ਇਸ ਦਾ ਇਤਿਹਾਸ ਜਿਹੜਾ ਵੱਡੇ ਗੁਰਦੁਆਰੇ ਦਾ ਬਹੁਤ ਪੁਰਾਣਾ ਇਤਿਹਾਸ ਹੈ, ਜੇ ਸੁਣਾਉਣ ਲੱਗੀਏ ਤਾਂ ਅੱਧਾ ਘੰਟਾ ਲੱਗ ਜਾਂਦਾ। ਇੱਕ ਸੌ ਚੌਦਾਂ ਸਾਲ ਹੋ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਹਿਲੀ ਵਾਰ ਸਨੌਰ ਦੇ ਵਿੱਚ ਆਏ ਸੀ।
ਜਿਨ੍ਹਾਂ ਦੇ ਪਹਿਲੇ ਜਿਹੜੇ ਨਗਰ ਕੀਰਤਨ ਆਦਮੀ ਘੋੜਾ ਬਣ ਕੇ ਨਗਰ ਕੀਰਤਨ ਪਰਿਕਰਮਾ ਕਰੀਆਂ ਸੀ। ਸੋ ਹੌਲੇ ਹੌਲੇ ਹਾਥੀ ਆ ਗਿਆ, ਹਾਥੀ ਤੋਂ ਬਾਅਦ ਬੱਸ ਆ ਗਈ ਸਾਧ ਸੰਗਤ ਜੀ, ਮੋਟਰ ਹੁੰਦੀ ਸੀ, ਫਿਰ ਸਾਧ ਸੰਗਤ ਜੀ ਟਰੈਕਟਰ ਆ ਗਿਆ। ਇਸ ਤਰ੍ਹਾਂ ਸਨੌਰ ਦੀ ਸੰਗਤ ਨੇ ਇਸ ਨਗਰ ਕੀਰਤਨ ਨੂੰ ਬਹੁਤ ਵਧਾਇਆ ਵਧਾਇਆ ਫੈਲਾਇਆ। ਸੋ ਅਸੀਂ ਆਸ ਕਰਦੇ ਹਾਂ ਵੀ ਜਿਹੜੀ ਪਾਲਕੀ ਸਾਡੇ ਸਤਿਕਾਰਯੋਗ ਜਰਨੈਲ ਸਿੰਘ ਨੇ ਸਾਰੋਂ ਵਾਲਿਆਂ ਨੇ ਤਿਆਰ ਕਰਕੇ ਆਪਣੀ ਸੰਗਤ ਦੇ ਵਿੱਚ ਭੇਜੀ, ਇਹਨੂੰ ਸਾਰੇ ਪਸੰਦ ਕਰਨਗੇ ਔਰ ਸੋਹਣੀ ਵੀ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਅੰਕਲ ਜੀ, ਜਿਹੜੀ ਆਪਾਂ ਹੁਣ ਪਾਲਕੀ ਸਾਹਿਬ ਅੱਜ ਲੈ ਕੇ ਜਾ ਰਹੇ ਹਾਂ ਨਾ, ਤੇ ਤੁਹਾਨੂੰ ਕਿਵੇਂ ਲੱਗੀ ਪਰਸਨਲੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਨੂੰ ਸਾਡੇ ਦਿਮਾਗ ਨੂੰ ਸਾਰੇ ਮੈਂਬਰਾਂ ਨੂੰ ਬਹੁਤ ਸੋਹਣੀ ਲੱਗੀ ਜੀ।
ਠੀਕ ਹੈ ਜੀ।
ਹਾਂ, ਬਹੁਤ ਸੋਹਣੀ
ਹੂੰ ਹੂੰ ਇਸ ਤੋਂ ਪਹਿਲਾਂ ਵੀ ਆਪਾਂ ਪਾਲਕੀ ਸਾਹਿਬ ਲੈ ਕੇ ਆਏ?
ਲੱਗੀ। ਮੇਰੇ ਸਤਿਕਾਰਯੋਗ ਹੋਰ ਸਾਥੀ ਨਾਲ ਸੀ, ਮੈਂ ਪਹਿਲੀ ਵਾਰੀ ਆਇਆ, ਪਰ ਉਸ ਪਾਲਕੀ ਦੇ ਵਿੱਚ ਕੁਛ ਕਮੀਆਂ ਸੀ ਜਿਹੜੀਆਂ ਉਹ ਸਰਦਾਰ ਜਰਨੈਲ ਸਿੰਘ ਨੇ ਬਹੁਤ ਤਨਦੇਹੀ ਦੇ ਨਾਲ ਪੂਰੀਆਂ ਕੀਤੀਆਂ ਔਰ ਇਹ ਸੰਗਤ ਨੂੰ ਵੀ, ਪ੍ਰਬੰਧਕ ਕਮੇਟੀ ਨੂੰ ਵੀ ਬਹੁਤ ਵਧੀਆ ਲੱਗੀ ਜੀ।
ਹਾਂਜੀ ਹਾਂ। ਹਾਂਜੀ ਹਾਂ। ਹੂੰ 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 ਠੀਕ ਹੈ ਜੀ। ਲਓ ਜੀ ਬਾਈ ਜੀ, ਹੈ ਨਾ, ਤੁਹਾਨੂੰ ਹੁਣ ਆਪਾਂ ਪਾਲਕੀ ਸਾਹਿਬ ਦੇ ਦਰਸ਼ਨ ਕਰਾਉਣਾ ਤੇ ਕੀ ਕੁਛ ਇਹਦੇ ਵਿੱਚ ਲਾਇਆ, ਤੇ ਅਗਰ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਨਗਰ ਦੇ ਵਿੱਚ ਇਦਾਂ ਦੀ ਪਾਲਕੀ ਸਾਹਿਬ ਜਾਵੇ ਤਾਂ ਤੁਸੀਂ ਨੰਬਰ ਮੈਂ ਦਊਂਗਾ ਸਕਰੀਨ ਦੇ ਉੱਤੇ, ਇੱਕ ਵਾਰ ਫੋਨ ਕਰਕੇ ਬਾਈ ਜੀ ਹੋਰਾਂ ਨੂੰ ਤੁਸੀਂ ਕਾਲ ਕਰਕੇ ਇਹਨਾਂ ਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣੀ ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਇੱਕ ਸਪੈਸ਼ਲ ਰਥ ਤਿਆਰ ਕਰਿਆ ਤੇ ਤੁਹਾਨੂੰ ਦਿਖਾਉਣਾ ਜੀ, ਆਜੋ। ਤੇ ਹੁਣ ਸੰਗਤ ਜੀ ਤੁਹਾਨੂੰ ਆਪਾਂ ਪਾਲਕੀ ਦੇ ਦਰਸ਼ਨ ਕਰਾਉਣਾ ਤੇ ਕੀ ਕੁਛ ਇਸ ਵਾਰ ਨਵਾਂ ਕਰਿਆ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਪਰਿਵਾਰ ਤੱਕ, ਹਰੇਕ ਗੁਰਦੁਆਰਾ ਸਾਹਿਬ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ ਜਿੱਥੇ ਪਾਲਕੀ ਸਾਹਿਬ ਦੀ ਲੋੜ ਹੈ। ਤੇ ਆਜੋ ਤੁਹਾਨੂੰ ਆਪਾਂ ਦਿਖਾਉਣਾ। ਤੇ ਅੰਕਲ ਜੀ, ਜਿਹੜੀ ਅੱਜ ਆਪਾਂ ਪਾਲਕੀ ਸਾਹਿਬ ਤਿਆਰ ਕਰੀ ਆ, ਆਂਦੇ ਮੈਂ ਦੋ ਤਿੰਨ ਚੀਜ਼ਾਂ ਦੇਖ ਲਈਆਂ ਵੀ ਆਪਾਂ ਹੋਰ ਵੀ ਕੁਝ ਨਵਾਂ ਕਰਿਆ ਹੋਇਆ ਇਸ ਵਾਰ, ਹਨਾ ਜੀ?
ਇਹ ਐਤਕੀ ਆਪਾਂ ਨੇ ਬਣਾਈ ਹੈ ਨਾ ਜਿਹੜੀ ਪਿੰਡ ਸਨੌਰ ਵੱਡਾ ਗੁਰਦੁਆਰਾ, ਇਹ ਸਾਧ ਸੰਗਤ ਨੇ, ਇਹਨੇ ਸੰਗਤ ਵੱਲੋਂ ਹੀ ਹੁਕਮ ਹੋਇਆ ਸੀ ਵੀ ਆਪਾਂ ਪਾਲਕੀ ਸਾਹਿਬ ਪੇਂਟ ਵਾਲੀ ਬਣਾਈਏ।
ਹਾਂਜੀ ਹਾਂ। ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਜੀ।
ਲੇਕਿਨ ਪਹਿਲਾਂ ਅਸੀਂ ਜਿੰਨੀਆਂ ਬਣਾਈਆਂ ਨੇ ਸੀਟ ਵਾਲੀਆਂ ਬਣਾਈਆਂ ਨੇ, ਪਰ ਇਹ ਪੇਂਟ ਵਾਲੀ ਬਣਾਈ ਹੋਈ ਸਾਨੂੰ ਵੀ ਬਹੁਤ ਸੋਹਣੀ ਲੱਗਦੀ।
ਹੂੰ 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 ਸਹੀ ਗੱਲ। ਇਹਦਾ ਪੇਂਟ ਹੀ ਬੜਾ ਵੱਖਰਾ ਕਰਿਆ ਤੁਸੀਂ ਇਹਦੇ ਵਿੱਚ, ਜਿੱਦਾਂ ਹੂੰ ਹੂੰ ਜਿਵੇਂ
ਪੇਂਟ ਇਹ ਟੂ ਕੇ ਪੇਂਟ ਹੋਇਆ ਹੈ ਜੀ। ਇਹਦੇ ਚ ਨਾ ਜਿਹੜਾ ਚਮਕਾਰਾ ਜਿਹਾ ਵੱਜਦਾ ਨਾ ਇਹ,
ਹਾਂ ਹਾਂ ਜਿਵੇਂ ਗੱਡੀਆਂ ਦੇ ਕਲਰ ਦੇ ਵਿੱਚ ਕ੍ਰਿਸਟਲ ਕਲੀਅਰ ਦੇ ਦਾਣੇ ਜੇ ਹੁੰਦੇ ਆ, ਉਦਾਂ ਆਇਆ ਹਨਾ।
ਹਾਂ ਹਾਂ, ਇਹ ਉਹੀ ਉਹੀ ਚੀਜ਼ ਹੈ। ਇਹਦੀ ਚਮਕ ਧੁੱਪੇ ਵੀ, ਰਾਤ ਨੂੰ ਲਾਈਟਾਂ 'ਚ ਵੀ ਬਹੁਤ ਜ਼ਿਆਦਾ ਚਮਕ ਹੈ।
ਠੀਕ ਹੈ ਜੀ। ਇਹ ਬਣੀ ਹੋਈ ਆਪਣੀ ਟਰਾਲੀ ਦੇ ਹਿੱਸੇ ਦੇ ਉੱਤੇ, ਹਨਾ ਜੀ?
ਹਾਂ ਜੀ, ਟਰਾਲੀ ਤੇ ਬਾਰਾਂ ਫੁੱਟ ਲੰਬੀ ਹੈ ਜੀ, ਸਾਢੇ ਸੱਤ ਸਵਾ ਸੱਤ ਤੇ ਚੌੜੀ ਹੈ।
ਹਾਂਜੀ ਹਾਂ। ਹੂੰ ਹੂੰ ਹੂੰ
ਤੇ ਬਾਕੀ ਇਹਨਾਂ ਨੇ ਨਾ ਜਦੋਂ ਹੁਣ ਨਗਰ ਕੀਰਤਨ ਵਾਸਤੇ ਇਹ ਉਧਰ ਪਿੱਛੇ ਗੇਟ ਰਾਹੀਂ ਇਹ ਤਖਤ ਪੋਸੇ ਧਰ ਲੈਣਗੇ ਵਿੱਚ, ਉਹਦੇ ਨਾਲ ਆਲੇ ਦੁਆਲੇ।
ਹੂੰ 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 ਠੀਕ ਹੈ ਜੀ।
ਇੱਕ ਤਾਂ ਇਹਦੇ ਸੁਵਿਧਾ ਇਹ ਹੈ ਜੀ, ਆ ਜਿੰਨੇ ਸ਼ੀਸ਼ੇ ਨੇ ਸਾਰੇ ਤਾਹਾਂ ਨੂੰ ਚੜ੍ਹਦੇ ਨੇ।
ਆਲ ਹਿੱਸੇ।
ਆ ਜਿੰਨੇ ਵੀ ਹੈਗੇ ਪਾਏ ਨੇ ਆਪਾਂ ਨੇ, ਅੱਠ ਸ਼ੀਸ਼ੇ ਪਾਏ ਨੇ ਜੀ, ਇਹ ਉੱਪਰ ਨੂੰ ਚੜ੍ਹ ਜਾਂਦੇ ਨੇ।
ਹਾਂ ਹਾਂ। ਹੂੰ ਹੂੰ ਠੀਕ ਹੈ ਜੀ।
ਇੱਥੋਂ ਦੀ ਚੀਜ਼ ਕੋਈ ਫੜਾਉਣੀ ਹੈ, ਫੜਨੀ ਹੈ, ਜਿਵੇਂ ਉਹ ਸੰਗਤ ਵੱਲੋਂ ਰੁਮਾਲਾ ਸਾਹਿਬ ਜਾਂ ਕੋਈ ਵੀ ਭੇਟ ਗੁਰੂ ਮਹਾਰਾਜ ਨੂੰ ਚੀਜ਼ ਭੇਟ ਕੀਤੀ ਜਾਂਦੀ ਹੈ, ਤਾਂ ਇੱਥੋਂ ਦੀ ਐਂਟਰੀ ਬਹੁਤ ਸੌਖੀ ਹੈ।
ਹਾਂਜੀ ਹਾਂ। ਹੂੰ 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 ਠੀਕ ਹੈ ਜੀ। ਆਪਣਾ ਖੁੱਲੇ ਡੋਲੇ ਹੋ ਗਏ ਆਪਣੇ ਸਾਰੇ ਸ਼ੀਸ਼ੇ।
ਖੁੱਲੇ ਡੁੱਲੇ ਐ ਪੂਰਾ ਵਧੀਆ ਵੱਡਾ ਸਾਈਜ਼ ਬਣਿਆ ਹੋਇਆ ਜੀ ਇਹ।
ਹੂੰ ਹੂੰ ਅੱਛਾ, ਜਿਹੜਾ ਪਿੱਲਰ ਲਾਏ ਹੋਏ ਨੇ ਇਹ ਵੀ ਆਪਣੇ ਪੂਰੇ ਮਜ਼ਬੂਤ ਨੇ, ਮਤਲਬ ਕੋਈ ਲੜੀਆਂ ਲਾਉਣੀਆਂ ਕੁਝ ਕਰਨਾ।
ਇਹ ਮਜ਼ਬੂਤ ਨੇ, ਇਹਨਾਂ ਦਾ ਫਾਇਦਾ ਬਹੁਤ ਹੈ ਜੀ। ਦੇਖੋ ਹੁਣ ਜਿਵੇਂ ਇੱਥੇ ਮੰਨ ਲਓ ਪ੍ਰਸ਼ਾਦ ਵਾਲੀਆਂ ਆਪਾਂ ਨੇ ਉਹ ਕੱਪੜੇ ਨਾਲ ਬੰਨਣੀਆਂ, ਜਿਹਦੇ ਚੋਂ ਆਪਾਂ ਨੇ ਪ੍ਰਸ਼ਾਦ ਚੱਕ ਕੇ ਦੇਣਾ ਸੰਗਤ ਨੂੰ, ਉਹ ਬਹੁਤ ਸੌਖਾ, ਚਾਹੇ ਆਪਾਂ ਸਾਰੇ ਖਾਨਿਆਂ ਦੀ ਬੰਨ ਲਈਏ ਤਾਂ ਵੀ ਬਹੁਤ ਵਧੀਆ।
ਹੂੰ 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 ਠੀਕ ਹੈ ਜੀ।
ਨਹੀਂ ਮੂਹਰਲੇ ਦੋ ਖਾਨੇ ਛੱਡ ਕੇ ਆ ਪਿਛਲੇ ਦੋ ਤੇ ਬੰਨਿਆ ਜਾਵੇ, ਇਹ ਵੀ ਬਹੁਤ ਵਧੀਆ ਲੱਗੂਗਾ।
ਹੂੰ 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 ਠੀਕ ਹੈ ਜੀ। ਤੇ ਅੰਦਰ ਜਿੱਦਾਂ ਹਨਾ ਕਈ ਵਾਰ ਗਰਮੀਆਂ ਦੇ ਵਿੱਚ ਹੁੰਦਾ ਆਪਣਾ ਕੋਈ ਪ੍ਰੋਗਰਾਮ, ਤਾਂ ਏਸੀ ਸੁਵਿਧਾ ਹੋਊਗੀ ਵਿੱਚ ਹੀ?
ਏਸੀ ਦੀ ਸੁਵਿਧਾ ਆਪਾਂ ਏਸੀ ਲੱਗਦਾ ਰੱਖਿਆ ਹੋਇਆ ਜੀ, ਲੇਕਿਨ ਇਹਨਾਂ ਦਾ ਸਮਾਗਮ ਹੁਣ ਜਿਵੇਂ ਇੱਕ ਤਰੀਕ ਤੋਂ ਲੈ ਕੇ ਆ ਦੋ ਤੋਂ, ਅੱਜ ਇੱਕ ਹੋ ਗਈ, ਦੋ ਤੋਂ ਲੈ ਕੇ ਸ਼ੁਰੂ ਹੋ ਜਾਂਦਾ ਜੀ ਇਹਨਾਂ ਦਾ।
ਹੂੰ ਹੂੰ ਹਾਂਜੀ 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 ਹਾਂਜੀ
ਦੋ ਤੋਂ ਲੈ ਕੇ ਫਿਰ ਇਹਨਾਂ ਦਾ ਪੰਜ ਤਰੀਕ ਨੂੰ ਸਮਾਪਤੀ ਹੈ ਬਾਬਾ ਜੀ, ਪੰਜ ਨੂੰ ਛੇ ਨੂੰ, ਪੰਜ ਨੂੰ ਸਮਾਪਤੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ ਦੇਖੋ ਜਿਵੇਂ ਹੁਣ ਦਾ ਮੌਸਮ ਹੈ, ਹੁਣ ਦੇ ਮੌਸਮ 'ਚ ਤਾਂ ਪੱਖੀ ਪੂਰਾ ਠੰਡਾ ਕਰ ਦਿੰਦੇ ਨੇ।
ਹੁਣ ਦੀ ਤਾਂ ਲੋੜ ਨਹੀਂ। ਹਾਂ ਜੀ ਹਾਂ।
ਹਾਂਜੀ,
ਤੇ ਮਤਲਬ ਵੀ ਗੱਲ ਕਰੀਏ ਵੀ ਬਹੁਤ ਵਧੀਆ ਵੀ ਆਪਾਂ ਲਾ ਸਕਦੇ ਹਾਂ ਜੇ ਅਗਰ ਲੋੜ।
ਪਰ ਉਹ ਏਸੀ ਦੀ ਸੁਵਿਧਾ ਆਪਾਂ ਰੱਖੀ ਹੈ ਜੀ ਲੱਗਦੀ, ਇੱਕ ਟਨ ਦਾ ਹਾਂ ਲੱਗੂਗਾ ਆਰਾਮ ਨਾਲ, ਉੱਥੇ ਮੂਹਰਲੇ ਪਾਸੇ ਲੱਗ ਜੂਗਾ, ਤੇ ਉਹ ਆਪਾਂ ਲੱਗਦਾ ਰੱਖਿਆ ਇਹਦੇ 'ਚ।
ਹੂੰ ਹੂੰ ਠੀਕ ਹੈ ਜੀ। ਹੂੰ ਅਜੇ ਪੱਖੇ ਆਪਾਂ ਚਾਰ ਲਾਏ ਨੇ ਤੇ ਲਾਈਟਾਂ ਕਿੰਨੀ ਲੱਗੀਆਂ ਇਹਦੇ ਵਿੱਚ ਜੀ?
ਲਾਈਟਾਂ ਇਹਦੇ 'ਚ ਆ ਐਲ ਈ ਡੀ ਵੀ ਲੱਗੀ ਹੋਈ ਹੈ ਜੀ, ਅੱਠ ਇਹਦੇ 'ਚ ਕੰਸੀਲਡਾਂ ਲੱਗੀਆਂ ਨੇ, ਚਾਨਣੇ ਬਹੁਤ ਹੋ ਜਾਂਦਾ ਜੀ ਇਹਦਾ, ਬਹੁਤ ਚਾਨਣ ਹੋ ਜਾਂਦਾ,
ਅੱਠ ਲਾਈਟਾਂ। ਹੂੰ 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 ਬਾਕੀ ਜਿਹੜੀ ਸ਼ੀਟ ਲਾਈ ਹੋਈ ਹੈ ਇਹਨੇ ਚਾਨਣ ਆਟੋਮੈਟਿਕਲੀ ਵਧਾ ਦੇਣਾ ਹੁੰਦਾ।
ਉਹ ਤਾਂ ਫਿਰ ਡਬਲ ਹੋ ਜਾਂਦਾ ਨਾ ਜੀ। ਇਹ ਗਲੋਸੀ ਲੱਗੀ ਹੋਈ ਆ, ਇਹਦੇ ਨਾਲ ਡਬਲ ਚਾਨਣ।
ਹਾਂਜੀ ਹਾਂ। ਹੂੰ ਹੂੰ ਉੱਥੇ ਆਪਾਂ ਚਾਨਣੀ ਸਾਹਿਬ ਲਾਤੀ ਉੱਪਰ।
ਹਾਂ ਜੀ, ਸਾਊਂਡ ਲੱਗਿਆ ਹੋਇਆ ਵਿੱਚ, ਚਾਰ ਸਪੀਕਰ ਲੱਗੇ ਹੋਏ ਨੇ, ਜਾਪ ਹੋਊ।
ਹੂੰ ਠੀਕ ਹੈ, ਬਾਣੀ ਦਾ ਜਾਪ ਹੋਊਗਾ ਜੀ ਇਹਨਾਂ ਵਿੱਚ। ਹੂੰ ਠੀਕ ਹੈ ਜੀ। ਲਓ ਜੀ, ਇੱਧਰਲੀ ਸਾਈਡ ਜੇ ਤਾਂ ਆਪਾਂ ਗੱਲ ਕਰੀਏ, ਕਈ ਵਾਰ ਉੱਤੇ ਹਨਾ ਆਪਾਂ ਸਾਫ ਸਫਾਈ ਕਰਨੀ ਆ ਜਾਂ ਲੜੀਆਂ ਲਾਣੀਆਂ ਹਨਾ, ਫੁੱਲਾਂ ਦੀ ਲੜੀਆਂ, ਤਾਂ ਆਪਾਂ ਪੌੜੀ ਵੀ ਲਾਈ ਹੋਈ ਹੈ ਨਾਲ ਤੇ ਜੰਗਲਾ ਉਹ ਲਾਈ ਲਾਇਆ ਹੋਇਆ ਆਪਾਂ ਸਟੀਲ ਦਾ।
ਹਾਂ, ਪੌੜੀ ਉੱਪਰ ਜਾਣ ਵਾਸਤੇ ਹਾਂ ਸਟੀਲ ਦਾ, ਇਹ ਤਾਂ ਜ਼ਰੂਰੀ ਹੈ ਜੀ, ਇਹਦੇ ਬਿਨਾਂ ਗੱਲ ਨਹੀਂ ਬਣਦੀ।
ਹੂੰ ਹੂੰ ਠੀਕ ਆ। ਤੇ ਇੱਥੇ ਆਪਣੀ ਆ ਗਈ ਟੂ ਟੂਟੀ ਹੱਥ ਸੁੱਚੇ ਕਰਨ ਵਾਸਤੇ ਆਪਣੀ।
ਤੇ ਇਹ ਟੂਟੀ ਹੈ ਜੀ ਹੱਥ ਸੁੱਚੇ ਕਰਨ ਵਾਸਤੇ। ਹਾਂਜੀ
ਅੱਛਾ, ਇੱਧਰ ਆਪਾਂ ਕਿਉਂ ਨਹੀਂ ਲਾਇਆ ਹਨਾ ਸ਼ਾਇਦ ਹੀ, ਜਦ ਆਪਾਂ ਕਈ ਵਾਰੀ ਲਾਉਂਦੇ ਹੁੰਦੇ ਜੋੜੇ ਵਾਲਾ।
ਹਾਂਜੀ, ਨਹੀਂ ਇਹਦੇ ਨਹੀਂ, ਇਹ ਪਾਲਕੀ ਸਾਹਿਬ ਫਿਰ ਆਏ ਆ ਨਾ, ਇਹ ਨਗਰ ਕੀਰਤਨ ਵੇਲੇ ਹੀ ਵਰਤਦੇ ਨੇ, ਉਦੋਂ ਤਾਂ ਫਿਰ ਆਪਣੇ ਨਾਲ ਇਹ ਸਾਧਨ ਬਹੁਤ ਹੁੰਦੇ ਨੇ, ਉਹ ਆਪਾਂ ਛੋਟੀ ਗੱਡੀ ਦੇ ਤਾਂ ਲਾ ਦਿੰਦੇ ਆ, ਜਿਵੇਂ ਇਕੋ ਵੈਨ ਦੇ ਲਾਉਣਾ।
ਠੀਕ ਹੈ ਜੀ। ਹਾਂ। ਹੂੰ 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 ਠੀਕ ਆ। ਹੂੰ ਹੂੰ ਮਤਲਬ ਲੋਡ ਦੇ ਹਿਸਾਬ ਨਾਲ ਲਾਈ ਆ ਵੀ ਜਿੱਥੇ ਆਪਾਂ ਨੂੰ ਲੋਡ ਹੈਗੀ ਉਹ ਲਾ ਦੀ, ਅਦਰਵਾਈਜ਼ ਨਹੀਂ ਲੋਡ ਹੈਗੀ ਆਪਾਂ ਨੂੰ ਹਨਾ।
ਹਾਂਜੀ ਹਾਂ, ਹਾਂਜੀ ਬਿਲਕੁਲ।
ਠੀਕ ਹੈ ਜੀ। ਤੇ ਬਾਕੀ
ਬਾਕੀ ਇਹਦੇ ਇੱਕ ਆਹ ਹੁੱਕ ਲੱਗਦੀ ਕਰੀ ਹੋਈ ਹੈ ਜੀ ਇੱਥੇ ਆਪਾਂ ਨੇ, ਇਹ ਖੁੱਲ ਜਾਂਦੀ ਆ ਆਹ, ਇਹਦੇ 'ਚ ਜਨਰੇਟਰ ਪੈ ਜਾਂਦਾ ਇਹਦੇ ਪਿੱਛੇ ਬੈਕ ਤੇ ਜਨਰੇਟਰ ਨਾਲ ਹੀ ਲਾ ਕੇ ਨਾ, ਆਹ ਦੇਖੋ ਆਹ ਤਾਰਾਂ ਛੱਡੀਆਂ ਹੋਈਆਂ ਨੇ, ਆਹ ਗ੍ਰਿਪ ਲਾ ਕੇ ਇਹ 'ਚ ਤਾਰਾਂ ਪੈ ਜਾਂਦੀਆਂ ਨੇ, ਬਸ ਸਪਲਾਈ ਸਾਰੀ ਇੱਥੋਂ।
ਹਾਂਜੀ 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 ਠੀਕ ਹੈ। ਅੱਛਾ। ਹੂੰ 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 ਠੀਕ ਹੈ। ਜਿਵੇਂ ਆਪਾਂ ਏਸੀ ਦੀ ਗੱਲ ਕਰੀਏ, ਏਸੀ ਲਾਉਣਾ ਏਸੀ ਵੀ ਲਾ ਦਿਓ, ਕੁਝ ਕਰਨਾ ਕੁਝ ਕਰ ਲਓ।
ਹਾਂ ਹਾਂਜੀ ਹਾਂ, ਇੱਥੋਂ ਸਪਲਾਈ ਚੱਲ ਪੈਂਦੀ ਹੈ ਜੀ ਸਾਰੀ।
ਹੂੰ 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 ਠੀਕ ਆ। ਲਓ ਬਈ ਹਨਾ, ਤੇ ਜਨਰੇਟਰ ਦੀ ਲਾਤਾ ਬਈ, ਜਨਰੇਟਰ ਦੀ ਹੁੱਕ ਲਾਈ ਹੋਈ ਇੱਥੇ, ਆਪਾਂ ਜਨਰੇਟਰ ਲਾਉਣਾ ਜਨਰੇਟਰ ਲਾ ਸਕਦੇ ਆ। ਉੱਪਰ ਆ ਗਈ ਐਮਸੀਬੀ, ਐਮਸੀਬੀ ਦੀ ਆਪਾਂ ਵਰਤੋਂ ਕਰ ਸਕਦੇ ਜਿੱਦਾਂ ਮਰਜ਼ੀ ਜਨਰੇਟਰ ਲਾ ਕੇ। ਆਪਾਂ ਹੁਣ ਇੱਧਰਲੀ ਸਾਈਡ ਦਿਖਾ ਦਈਏ, ਆਜੋ ਮਾੜਾ ਜਿਹਾ।
ਆਹ ਇੱਥੇ ਪਾਣੀ ਪੈਂਦਾ ਕਰਿਆ ਹੋਇਆ ਜੀ, ਇੱਥੇ ਆਹ ਜਗ੍ਹਾ 'ਚ ਆਹ ਟੈਂਕ ਦਾ ਪਾਣੀ ਆ ਉਰੋਂ ਦੀ ਪੈ ਜਾਂਦਾ ਜੀ, ਇਹ ਢੱਕਣ ਹੈ, ਇਹਨੂੰ ਖੋਲੋ, ਪਾਈਪ ਰਾਹੀਂ ਪਾਣੀ ਇਹ 'ਚ ਪੈ ਜਾਂਦਾ।
ਅੱਛਾ, ਇੱਧਰੋਂ ਪਾਣੀ ਪੈਂਦਾ ਕਰਤਾ ਇਸ ਵਾਰ। ਠੀਕ ਹੈ ਜੀ। ਹਾਂ। ਹੂੰ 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 ਠੀਕ ਹੈ।
ਲਓ ਜੀ ਬਾਈ, ਤੇ ਆਪਣਾ ਉੱਪਰ ਗੁੰਮ
ਜਿਵੇਂ ਹੁਣ ਆਹ ਸਟੀਲ ਦਾ ਵੀਲ ਕੱਪ ਲੱਗਿਆ ਹੋਇਆ ਜੀ, ਇਹ ਦੇਖੋ ਲੱਗਿਆ ਹੋਇਆ ਵੀ ਸੋਹਣਾ ਲੱਗਦਾ।
ਇਹ ਤਾਂ ਬਹੁਤ ਸੋਹਣਾ ਲੱਗਦਾ। ਹਾਂਜੀ ਹਾਂ,
ਬਾਕੀ ਇਹ ਟਾਇਰ ਥੋੜਾ ਜਿਹਾ ਨਾ ਆਪਾਂ ਚਾਰ ਪੰਜ ਇੰਚ ਅੰਦਰ ਰੱਖਿਆ ਵੀ ਜੇ ਸੰਗਤ ਦਾ ਪੈਰ ਇੱਥੇ ਹੋਵੇ ਤਾਂ ਟਾਇਰ ਨਾਲੋਂ ਫਰਕ ਫੇਰ ਵੀ ਗਿੱਠ ਡੇਢ ਗਿੱਠ ਦਾ ਰਹਿੰਦਾ।
ਠੀਕ ਆ। ਹੂੰ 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 ਸਹੀ, ਕਈ ਵਾਰ ਭੀੜ ਹੁੰਦੀ ਹੈ ਤਾਂ ਉਹ ਹੂੰ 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 ਤਾਂ ਬਹੁਤ ਅੰਦਰ ਹੈ, ਸਹੀ ਹੈ।
ਆ ਭੀੜ ਜਾਂ ਧੱਕਾ ਧੁੱਕਾ ਪੈ ਜੇ ਕੁਛ ਹੋ ਜੇ ਤਾਂ ਟਾਇਰ ਉੱਤੇ ਅੰਦਰ ਹੈ। ਹਾਂਜੀ ਹਾਂ,
ਹੂੰ, ਵੱਧ ਤੋਂ ਵੱਧ ਬੰਦਾ ਇੱਥੇ ਤੱਕ ਖੜਦਾ ਗਾ।
ਆ ਇਦੋਂ ਵੱਧ ਨਹੀਂ ਜਾਂਦਾ ਇਹਦੇ, ਜਾਣੀ ਟਾਇਰ ਨਹੀਂ ਉੱਪਰ ਚੜਨ ਦਾ ਡਰ।
ਹੂੰ ਹੂੰ ਸੇਫਟੀ ਵਧੀਆ ਇਹਦੇ ਵਿੱਚ।
ਹਾਂਜੀ।
ਹਾਂਜੀ ਹਾਂ, ਤੇ ਆਪਾਂ ਉਸ ਤੋਂ ਬਾਅਦ ਦੀ ਗੱਲ ਕਰੀਏ, ਇਧਰਲਾ ਮੂਹਰਲਾ ਸ਼ੀਸ਼ਾ ਵੀ ਆਪਣਾ ਬਹੁਤ ਵੱਡਾ ਲਾਇਆ ਹੋਇਆ ਆਪਾਂ, ਹਨਾ ਜੀ?
ਤੇ ਇਹ ਵੱਡਾ ਸ਼ੀਸ਼ਾ ਫਿਰ ਆਏ ਆ ਨਾ ਜੀ, ਉਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੁੰਦੇ ਨੇ, ਇੱਥੇ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਨੇ।
ਹਾਂਜੀ ਹਾਂ। ਹੂੰ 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 ਹੂੰ।
ਬਾਕੀ ਆ ਇੱਕ ਵੱਡੀ ਇੱਕ ਚੀਜ਼ ਹੋਰ ਲਾਈ ਆ ਅਸੀਂ, ਆ ਬਹੁਤ ਵਧੀਆ ਦੇਖੋ, ਆ ਦੂਰ ਖੜ ਕੇ ਪਤਾ ਲੱਗਦਾ ਨਾ, ਇਹਦੇ ਟਾਇਰ ਲੱਗਿਆ ਹੋਇਆ ਜੀ ਆਹ।
ਹਾਂਜੀ ਹਾਂ, ਹੂੰ, ਨੀਚੇ ਟਾਇਰ ਲਾਤਾ ਵੀ ਜੇ ਇੱਕ ਥਾਂ ਤੇ ਸ਼ਾਇਦ ਕਦੇ ਖੜਾਉਣੀ ਵੀ ਪੈ ਜਾਵੇ ਤਾਂ ਆਪਾਂ ਇਹਨੂੰ ਹੁੱਕ ਥੱਲੇ ਰੱਖ ਕੇ ਟਰੈਕਟਰ ਕੱਢ ਸਕਦੇ।
ਹਾਂ ਹਾਂ, ਇਹਦੇ ਨਾਲ ਟਰੈਕਟਰ ਦੀ ਲੋੜ ਨਹੀਂ ਜੀ ਪੈਂਦੀ। ਇਹ ਨਾ ਦੋ ਜਾਣੇ ਜਿਵੇਂ ਮਰਜ਼ੀ ਇਹਨੂੰ ਇੱਧਰ ਉੱਧਰ ਆਪਾਂ ਧੱਕਾ ਲਾ ਕੇ ਕਰਨੀ ਹੈ ਪਾਲਕੀ ਸਾਹਿਬ ਤਾਂ ਹੋ ਜਾਂਦੀ ਹੈ।
ਹੂੰ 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 ਕਈ ਵਾਰ ਜਿੱਦਾਂ ਅੰਦਰ ਖੜੀ ਹੁੰਦੀ ਆ ਪਾਲਕੀ, ਆਪਾਂ ਉਹਨੂੰ ਬਾਹਰ ਕੱਢਣੀ ਆ, ਉਦੋਂ ਟਰੈਕਟਰ ਦੀ ਨਹੀਂ ਲੋੜ ਪੈਂਦੀ ਕਈ ਵਾਰੀ।
ਆਪਾਂ ਬਾਹਰ ਲੈ ਕੇ ਆਉਣੀ ਹੈ ਰੋੜ ਕੇ, ਹਾਂ ਟਰੈਕਟਰ ਦੀ ਲੋੜ ਨਹੀਂ।
ਹਾਂ, ਤਾਂ ਵੀ ਆਪਾਂ ਕਰ ਸਕਦੇ ਹਾਂ। ਪਰ ਹੂਟਰ, ਬੱਤੀ, ਆਪਾਂ ਨਾ ਯੂਨਿਟ ਸਾਰਾ ਕੁਝ ਲੱਗਿਆ ਹੈ।
ਹਾਂਜੀ, ਆਹ ਸਾਰਾ ਕੁਛ ਇਹ ਤਾਂ ਆਪਾਂ ਪਹਿਲਾਂ ਵੀ ਲਾ ਕੇ ਦਿੰਦੇ ਆ ਜੀ, ਇਹਦੀ ਸੁਵਿਧਾ ਹੈਗੀ ਆ ਸਾਰੀ, ਸਪੀਕਰ ਸਾਊਂਡ ਵਿੱਚ ਸਾਰਾ ਕੁਝ ਲੱਗਿਆ ਹੋਇਆ ਜੀ।
ਹੂੰ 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 ਹੂੰ। ਠੀਕ ਹੈ ਜੀ, ਹਾਂ। ਓਕੇ, ਤੇ ਆਪਣਾ ਇੱਕ ਪਿੱਲਰ ਆਪਾਂ ਇੱਥੇ ਵੀ ਲਾਤਾ।
ਹਾਂਜੀ, ਇਹ ਖੰਡੇ ਵਾਲਾ ਪਾਈਪ ਹੈ ਜੀ, ਇਹ ਫਿਰ ਸੋਹਣਾ ਲੱਗਦਾ।
ਹਾਂਜੀ। ਹੂੰ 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 ਹੂੰ।
ਜੇ ਹੁਣ ਆਪਾਂ ਰੇਲਿੰਗ ਦੇ ਨਾਲ ਆਹ ਚੀਜ਼ ਨਾ ਲਾਈਏ ਲੱਗੂਗਾ, ਜਾਣੀ ਸੋਹਣੀ ਘੱਟ ਲੱਗਦੀ ਹੈ ਫਿਰ।
ਇਹ ਖਾਲੀ ਖਾਲੀ ਜਿਹਾ ਲੱਗੂ। ਹੂੰ ਹੂੰ ਹਾਂਜੀ ਹਾਂ।
ਹਾਂਜੀ,
ਤੇ ਅ, ਜਿੱਦਾਂ ਆਪਾਂ ਗੱਲ ਕਰਦੇ ਨੇ ਸਟਿੱਕਰਾਂ ਦੀ, ਸਟਿੱਕਰਾਂ ਇਸ ਵਾਰ ਉਹ ਵੀ ਸਿੰਦੇ ਬਾਈ ਦੇ।
ਸਟਿੱਕਰ ਦਾ ਕੰਮ ਉਹ ਸਿੰਦੇ ਹੀ ਉਹੀ ਕਰਦਾ ਜੀ ਆਪਣਾ, ਸ਼ੁਰੂ ਤੋਂ ਜਦ ਤੋਂ ਪਾਲਕੀ ਸਾਹਿਬ ਲੱਗਿਆ ਬਣਾਉਣ।
ਹੂੰ ਹੂੰ ਠੀਕ ਆ। ਲਓ ਜੀ, ਜਿੱਦਾਂ ਆਪਾਂ ਮੈਂ ਵੀ ਗੱਲ ਕਰਦਾ ਨਾ, ਤੇ ਤੁਸੀਂ ਤੇ ਅਹ, ਸਿੰਦਾ ਬਾਈ ਹਰ ਵਾਰ ਕੁਛ ਨਾ ਕੁਛ ਨਵਾਂ ਕਰਦੇ ਹੋ। ਆਹ ਦੇਖੋ, ਇਹ ਫੁੱਲ ਵੀ ਮੈਂ ਕਦੇ ਨਹੀਂ ਦੇਖੇ ਤੇ ਆਹ ਵਾਲਾ ਫੁੱਲ ਵੀ ਉਹਨਾਂ ਨੇ ਕਦੇ ਨਹੀਂ ਲਾਇਆ। ਅ, ਇਸ ਹਰ ਵਾਰ ਵੀ ਉਹ ਕੁਛ ਨਾ ਕੁਛ ਨਵਾਂ ਲਾਉਂਦੇ ਨੇ ਹਰੇਕ ਪਾਲਕੀ ਦੇ ਵਿੱਚ।
ਆਹ ਦੇਖੋ ਜਿਵੇਂ ਹੁਣ ਆਹ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਨੇ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ ਹਾਂ। ਹਾਂਜੀ ਹਾਂ।
ਇਹ ਉਹ ਉੱਥੇ ਫਰੰਟ ਤੇ ਤਾਂ ਸ਼ੀਸ਼ੇ ਤੇ ਲੱਗਿਆ ਸੋਹਣਾ ਲੱਗਦਾ ਹੀ ਹੈ, ਲੇਕਿਨ ਐਂ ਵੀ ਇਹ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਬਹੁਤ ਸੋਹਣੇ ਲੱਗਦੇ।
ਹਾਂਜੀ ਹਾਂ। ਹੂੰ ਨਹੀਂ, ਫਿਰ ਜੇ ਇਸੇ ਨਾਲ ਆਉਂਦਾ ਉਹੀ ਗੱਲ ਵੀ ਖਾਲੀ ਖਾਲੀ ਲੱਗਦਾ ਇਹ।
ਉਹ ਤਾਂ ਫਿਰ ਹੈਗਾ ਹੀ ਹੈ ਜੀ।
ਹੂੰ, ਠੀਕ ਹੈ ਜੀ, ਹਾਂ।